ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਦੇਖਾਂਗੇ ਜਿਵੇਂ ਕਿ ਆਪਣਾ ਇੱਕ ਸੌਲ ਵਾਲਾ ਕੱਪੜਾ ਹੁੰਦਾ, ਜਿਵੇਂ ਸਟੋਲ ਹੁੰਦਾ ਹੈ ਨਾ, ਉਹਦੀ ਅਮਨ ਨੇ ਸੂਟ ਸਲਵਾਰ ਬਣਾਉਣਾ, ਪਰ ਕੱਪੜਾ ਉਹ ਥੋੜ੍ਹਾ ਜਿਹਾ ਘੱਟ ਆ, ਆਹ ਪਤਾ ਨਹੀਂ ਪੂਰਾ ਪੂਰਾ ਮੇਰੇ ਹਿਸਾਬ 'ਚੋਂ ਘੱਟ ਆ। ਤੁਸੀਂ ਦੇਖਿਓ ਇਸ ਵੀਡੀਓ ਦੇ ਵਿੱਚ, ਇਹ ਵੀਡੀਓ ਆਪਣੀ ਹੈਗਾ ਸਲਵਾਰ ਅਤੇ ਸੂਟ ਦੀ ਕਟਾਈ ਦੀ, ਵੀ ਜਿਹੜਾ ਉਹ ਸਟੋਲ ਦਾ ਕੱਪੜਾ ਘੱਟ ਆ ਹੈ ਨਾ, ਉਹਨੂੰ ਅਮਨ ਕਿੱਦਾਂ ਪੂਰਾ ਕਰਨਗੇ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਸ ਤੋਂ ਅਗਲਾ ਪਾਰਟ ਵੀ ਪਾਵਾਂਗੇ ਆਪਾਂ ਸਿਲਾਈ ਦਾ, ਅਤੇ ਤੁਸੀਂ ਦੇਖਿਓ ਵੀ ਅਮਨ ਨੇ ਕੱਪੜਾ ਪੂਰਾ ਕਿਵੇਂ ਕੀਤਾ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਵੀ ਦੱਬਿਓ, ਅਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਚਲੋ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਸਟੋਲ ਦੇ ਕੱਪੜੇ ਦੀ ਸਲਵਾਰ ਸੂਟ ਦੀ ਕਟਿੰਗ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲ ਆਇਆ ਇੱਕ ਸ਼ਾਲ ਸੂਟ, ਜਿਹਦੇ ਤੇ ਐਵੇਂ ਡਿਜ਼ਾਈਨਿੰਗ ਹੁੰਦੀ ਹੈ, ਨਾਲ ਸ਼ਾਲ ਹੁੰਦਾ ਹੈਗਾ, ਇਸ ਤਰ੍ਹਾਂ ਪ੍ਰਿੰਟ ਹੁੰਦਾ ਹੈਗਾ। ਇੱਕ ਤਾਂ ਇਹਦਾ ਪਣਾ ਬਹੁਤ ਛੋਟਾ ਹੁੰਦਾ, ਬਾਕੀ ਆਪਣੇ ਸੂਟ ਹੁੰਦੇ ਨੇ ਜਿਹੜੇ ਵੱਡੇ ਵੱਡੇ ਪਣਿਆਂ ਦੇ ਹੁੰਦੇ ਨੇ ਕਿ ਇਹ ਦੇਖ ਲਓ ਤੁਸੀਂ, ਇਹ ਥੋ ਛੋਟਾ ਹੀ ਪਣਾ ਮੈਨੂੰ ਲੱਗਦਾ ਤੀਹ ਬੱਤੀ ਇੰਚ ਦਾ ਹੋਊ ਇਹਦਾ ਪਣਾ। ਆਪਾਂ ਮਿਣ ਲੈਂਦੇ ਕਿੰਨੇ ਇੰਚ ਦਾ। ਇਹਨੂੰ ਪਣਾ ਕਹਿੰਦੇ ਨੇ। ਆਹ ਦੇਖੋ, ਇਕੱਤੀ ਇੰਚ ਦੀ ਪਣਾ ਇਹਦਾ। ਤੇ ਇਹਦਾ ਆਪਾਂ ਨੇ ਬਣਾਉਣਾ ਸੂਟ, ਤੇ ਇਹਦੀ ਸੂਟ ਦੀ ਕਟਿੰਗ ਕਿਵੇਂ ਕਰਨੀ ਆਪਾਂ ਨੇ। ਇਹ ਤਾਂ ਆ ਗਿਆ ਇਹਦਾ ਫਰੰਟ ਪੀਸ, ਤੇ ਇਸ ਤੋਂ ਬਾਅਦ ਆ ਗਿਆ ਇਹਦਾ ਆਹ ਵਾਲਾ ਬੈਕ ਪੱਲਾ। ਇਹ ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਹੋਈ ਹੈ। ਤੇ ਇਹ ਆਹ ਜਗ੍ਹਾ ਤੋਂ ਲੈ ਕੇ ਇਹਦੀਆਂ ਆ ਗਈਆਂ ਦੋਨੋਂ ਬਾਹਾਂ, ਇਹ ਬਾਹਾਂ ਆ ਗਈਆਂ।
ਕਢਾਈ ਸੋਹਣੀ ਹੋਈ ਹੈ ਨਾ।
ਹਾਂ, ਸੂਟ ਬਹੁਤ ਸੋਹਣਾ ਹੈ। ਤੇ ਇਹ ਵਾਲੇ ਆ ਗਏ, ਇਹਦਾ ਲਾ ਲਓ ਸਲਵਾਰ ਦਾ ਵਰਕ ਆ ਗਿਆ।
ਮੋਟਾ ਸਰਦੀਆਂ ਵਾਲਾ। ਹੂੰ
ਇਹ ਵਰਕ ਇਹਦੇ ਦੋਨੋਂ ਸਾਈਡ ਤੇ ਕੀਤਾ ਹੋਇਆ। ਤੇ ਹੁਣ ਆਪਾਂ ਦੇਖਦੇ ਹਾਂ ਵੀ ਇਹਦੀ ਕਟਿੰਗ ਆਪਾਂ ਕਿਵੇਂ ਕਰਨੀ ਆ।
ਦੇਖ ਕਿਵੇਂ ਹੋਊਗੀ ਕਟਿੰਗ ਨਾ, ਕਢਾਈ ਦੋਨੇ ਸਾਈਡ ਆ ਗਈ ਹੈ ਨਾ।
ਹਾਂ, ਜ਼ਿਆਦਾਤਰ ਭੈਣਾਂ ਪਲਾਜੋ ਬਣਾ ਰਹੇ, ਪਰ ਪਲਾਜੋ ਨਹੀਂ ਇਹ ਬਣਾਉਣਾ, ਆਪਾਂ ਨੇ ਬਣਾਉਣੀ ਹੈ ਸਲਵਾਰ। ਤੇ ਤੁਸੀਂ ਦੇਖ ਲਿਓ ਵੀ ਕਿਵੇਂ ਬਣਦੀ ਆ। ਲਓ ਜੀ, ਆਹ ਜਿਹੜੀ ਜਗ੍ਹਾ ਬਣੀ ਹੋਈ ਆ, ਆਪਾਂ ਇੱਥੋਂ ਇਹਨੂੰ ਕੱਟ ਲਾਂਗੇ। ਇਹ ਜੋੜੇ ਹੋਏ ਹੁੰਦੇ ਨੇ ਸਾਰੇ ਪੀਸ, ਸ਼ਾਲ ਵੀ ਇਹਨਾਂ ਦੇ ਨਾਲ ਹੀ ਜੁੜਿਆ ਹੋਇਆ ਹੁੰਦਾ। ਸ਼ਾਲ ਤਾਂ
ਅੱਛਾ, ਸੌਲ ਕੱਟ ਕੇ ਅੱਡ ਕਰਨਾ ਹੁੰਦਾ।
ਹਾਂ, ਉਹ ਵੀ ਜੁੜਿਆ ਹੋਇਆ ਸੀ, ਉਹ ਮੈਂ ਕੱਟ ਕੇ ਉਹਨਾਂ ਨੂੰ ਦੇਤਾ ਸੀ ਸ਼ਾਲ।
ਅੱਛਾ ਜੀ, ਵੀ ਇੱਕੋ ਰੰਗ ਦਾ ਹੈ ਨਾ।
ਹਾਂ ਹਾਂ, ਸਾਰਾ ਸੂਟ ਇੱਕ ਨਾਲ ਦਾ ਸੇਮ ਸੀ, ਜਿਵੇਂ ਆਹ ਚੀਜ਼ ਬਣੀ ਹੋਈ ਆ ਉਹ ਤੇ ਸ਼ਾਲ ਤੇ ਆਹ ਚੀਜ਼ ਬਾਰਡਰ ਬਣਿਆ ਹੋਇਆ ਸੀ, ਆਹ ਬੂਟੀਆਂ ਸੀ ਵਿੱਚ ਸਾਰੇ ਸ਼ਾਲ 'ਚ।
ਇੱਕ ਰੰਗ ਬੰਨਦਾ।
ਆਪਾਂ ਨੇ ਸਾਰੇ ਪੀਸ ਅਲੱਗ-ਅਲੱਗ ਕਰ ਲਏ, ਕਮੀਜ਼ ਦਾ ਅਲੱਗ ਤੇ ਸਲਵਾਰ ਦਾ ਅਲੱਗ। ਤੇ ਇਹ ਵੈਸੇ ਤਾਂ ਬਣਨਾ ਹੁੰਦਾ ਪਲਾਜੋ ਸੂਟ, ਮਤਲਬ ਜੇ ਪਲਾਜੋ ਬਣਾਉਣਾ ਹੋਵੇ ਜਾਂ ਮਤਲਬ ਸਟਰੇਟ ਸਲਵਾਰ ਬਣ ਜਾਂਦੀ ਹੁੰਦੀ ਹੈ। ਤੇ ਤੇ ਆਪਾਂ ਇਹ ਕੱਟਣੀ ਹੈ ਸਲਵਾਰ ਗੋਡਿਆਂ ਵਾਲੀ। ਇਹਦੇ ਦੋਨੋਂ ਸਾਈਡ ਤੇ ਆਹ ਚੀਜ਼ ਬਣੀ ਹੋਈ ਹੈਗੀ, ਤੇ ਇੱਕ ਸਾਈਡ ਤੋਂ ਤਾਂ ਆਪਾਂ ਗੋਡੇ ਉਤਾਰ ਲਾਂਗੇ ਇਹਦੇ, ਦੇਖਦੇ ਹਾਂ ਬਾਕੀ ਵੀ ਇਹ ਕਿਵੇਂ ਸੈੱਟ ਆਉਂਦੀ ਆ ਜਿਹੜੀ ਦੂਸਰੀ ਸਾਈਡ ਹੈ। ਤੇ ਇੱਕ ਵਾਰ ਆਪਾਂ ਇਹਨੂੰ ਇਧਰੋਂ ਕਟਿੰਗ ਕਰ ਲੈਂਦੇ ਹਾਂ। ਸਾਢੇ ਚੌਂਤੀ ਤਿਆਰ ਹੈ, ਆਪਾਂ ਤੀਹ ਇੰਚ ਦੀ ਕਟਿੰਗ ਕਰ ਲਾਂਗੇ।
ਇੱਕ ਵਾਰ ਆਪਾਂ ਗੋਡਿਆਂ ਦਾ ਪੀਸ ਉਤਾਰ ਲੈਂਦੇ ਹਾਂ ਇੱਧਰੋਂ, ਤੇ ਬਾਕੀ ਜਿਹੜਾ ਬਚੂ ਕੱਪੜਾ ਉਹਦੀ ਆਪਾਂ ਸਲਵਾਰ ਕੱਟ ਦਾਂਗੇ।
ਇਹ ਹੁਣ ਕੀ ਕੱਟ ਰਹੇ ਹੋ ਨਾ?
ਇਹ ਸਲਵਾਰ ਦੇ ਪੱਲੇ, ਉਹ ਦੂਸਰੇ ਪੱਲੇ ਦੇ ਕੁੰਦੇ, ਤੇ ਇਹ ਆਪਾਂ ਨੇ ਤੀਹ ਇੰਚ ਲੈਂਥ, ਉਵੇਂ ਜਿਵੇਂ ਗੋਡਿਆਂ ਦੀ ਲੈਂਥ ਲੈਤੀ ਸੀ ਆਪਾਂ ਨੇ, ਤੇ ਉਸ ਤੋਂ ਉੱਪਰ ਆ ਜੂਗਾ ਇਹਨਾਂ ਦਾ ਆਸਣ। ਤੇ ਸਾਢੇ ਦਸ ਇੰਚ ਦਾ ਆਪਾਂ ਆਸਣ ਲਵਾਂਗੇ। ਇੱਥੋਂ ਥੋੜ੍ਹੀ ਜਿਹੀ ਕਾਟ ਪੈ ਜਾਂਦੀ ਹੁੰਦੀ ਹੈ ਇਹਦੇ 'ਚ, ਉਹਦੇ ਕਰਕੇ। ਤੇ ਮੂਹਰੀ ਆਪਾਂ ਨੇ ਇਹਨਾਂ ਦੀ ਤਿਆਰ ਕਰਨੀ ਆ ਸਾਢੇ ਛੇ, ਤੇ ਇੱਥੋਂ ਆਹ ਜਿਹੜੀ ਇਹਦੀ ਮਤਲਬ ਪੱਟੀ ਹੈ, ਇਹਦੇ ਕਰਕੇ ਆਪਾਂ ਥੋੜ੍ਹੀ ਜਿਹੀ ਮੂਹਰੀ ਵੱਡੀ ਕੱਟਾਂਗੇ, ਢਾਈ ਇੰਚ ਦੀ ਕੱਟਾਂਗੇ। ਵੈਸੇ ਤਾਂ ਦੋ ਇੰਚ ਦੀ ਕੱਟ ਕੇ ਵੀ ਸਰ ਜਾਂਦਾ, ਤੇ ਇਹਨਾਂ ਦੀ ਆਪਾਂ ਢਾਈ ਇੰਚ ਦੀ ਕੱਟਾਂਗੇ, ਕੰਨੀ ਜ਼ਿਆਦਾ ਵੱਡੀ ਚੌੜੀ ਹੈ ਇਹਨਾਂ ਦੀ। ਤੇ ਇਸੇ ਤਰ੍ਹਾਂ ਆਪਾਂ ਉੱਧਰਲੀ ਸਾਈਡ ਨਿਸ਼ਾਨੀ ਲਾ ਲਾਂਗੇ ਇਹਨਾਂ ਦੇ। ਇਹ ਜਿਹੜੀ ਸਲਵਾਰ ਹੈ ਬਹੁਤੀ ਭਾਰੀ ਨਹੀਂ ਬਣਦੀ ਹੈਗੀ, ਕਿਉਂਕਿ ਇਹਦਾ ਜਿਹੜਾ ਪਣਾ ਹੁੰਦਾ ਹੈ ਨਾ ਉਹ ਜ਼ਿਆਦਾ ਘੱਟ ਹੁੰਦਾ ਗਾ ਇਹ ਸੂਟਾਂ ਦਾ, ਇਸ ਲਈ ਇਹ ਸਲਵਾਰਾਂ ਹੌਲੀਆਂ ਹੀ ਬਣਦੀਆਂ ਨੇ। ਤੇ ਬਾਕੀ ਹਾਂ, ਬਾਕੀ ਇਹਦਾ ਜਿਹੜਾ ਸੂਟ ਬਣਦਾ ਬਿਲਕੁਲ ਪੂਰਾ ਪੂਰਾ ਹੀ ਕੱਪੜਾ ਹੁੰਦਾ ਹੈ, ਵਿੱਚੋਂ ਵੀ ਜਿਵੇਂ ਦੂਸਰੇ ਸੂਟਾਂ 'ਚ ਆਪਾਂ ਨੂੰ ਕੱਪੜੇ ਦੀ ਬਚਤ ਜਿਹੀ ਰਹਿ ਜਾਂਦੀ ਹੈ ਹੈ ਨਾ, ਚੀਜ਼ਾਂ ਤਿਆਰ ਕਰਨ ਵਾਸਤੇ।
ਜ਼ਿਆਦਾ ਘੱਟ ਹੁੰਦਾ। ਜਿਹੜਾ ਇਹ ਸਟੋਲ ਵਾਲਾ,
ਹਾਂ, ਇਹ 'ਚ ਐਂ ਪੂਰਾ ਪੂਰਾ ਜਮੇ ਮਿਣਵਾਂ ਮਿਣਵਾਂ ਕੱਪੜਾ ਹੁੰਦਾ, ਬਚਦਾ ਨਹੀਂ ਹੈਗਾ ਇਹਦੇ 'ਚੋਂ। ਜਿਹੜੀਆਂ ਗਲੇ ਵਗੈਰਾ 'ਤੇ ਲੀਰਾਂ ਵਗੈਰਾ ਲੱਗਦੀਆਂ ਨੇ ਜਾਂ ਹੋਰ ਆਪਣਾ ਸਲਵਾਰ ਦੀਆਂ ਮੂਹਰੀਆਂ ਵਗੈਰਾ 'ਤੇ।
ਇਹ ਫਿਰ ਕੰਪਨੀ ਵਾਲੇ ਆਪਣਾ ਕੱਪੜੇ ਵਾਲੇ ਲਾ ਲਓ, ਇਹ ਪੂਰਾ ਪੂਰਾ ਦਿੰਦੇ ਨੇ ਇਹ।
ਹਾਂ, ਇਹ ਜਮੇ ਪੂਰਾ ਪੂਰਾ ਜਿਹਾ ਹੁੰਦਾ। ਇਸ ਤਰ੍ਹਾਂ ਆਪਾਂ ਨੇ ਸਲਵਾਰ ਤਾਂ ਇਹਦੀ ਕਟਿੰਗ ਕਰ ਲਈ। ਹੁਣ ਆਪਾਂ ਦੇਖਦੇ ਹਾਂ ਵੀ ਵੈਸੇ ਤਾਂ ਬਾਹਾਂ ਵਾਲਾ ਇਹਦਾ ਜਿਹੜਾ ਦਿੱਤਾ ਹੋਇਆ ਡਿਜ਼ਾਈਨ ਉਹ ਵਾਲਾ ਸੀਗਾ ਜਿਹਦੇ ਬਾਰਡਰ ਬਣਿਆ ਹੈ ਦੋਨੋਂ ਸਾਈਡ, ਤੇ ਮੈਂ ਦੇਖਦੀ ਹਾਂ ਵੀ ਜੇ ਆਪਾਂ ਜਿਹੜਾ ਇਹਦੇ ਨਾਲ ਬਾਰਡਰ ਬਚਿਆ ਉਹਦੀਆਂ ਬਾਹਾਂ ਤਿਆਰ ਕਰ ਦਈਏ। ਇਹ ਵਾਲੀਆਂ ਨੇ ਜਿਹੜੀਆਂ ਵੀ ਆਪਾਂ ਇਹ ਡਿਜ਼ਾਈਨ ਦੀਆਂ ਹੈਵੀ ਦੀਆਂ ਹਨਾ ਬਾਹਾਂ ਤਿਆਰ ਕਰ ਦਈਏ। ਪਊਗਾ ਤਾਂ ਇਹਨਾਂ 'ਚ ਜੋੜ, ਕਿਉਂਕਿ ਮੋਢਾ ਨਹੀਂ ਬਣਦਾ ਹੈਗਾ ਉਹਨਾਂ ਦਾ। ਤੇ ਬਾਕੀ ਇੱਥੇ ਮੈਨੂੰ ਲੱਗਦਾ ਵੀ ਲੈਂਥ ਉਹਨਾਂ ਦੀ ਸਾਢੇ ਪੰਦਰਾਂ ਰੈਡੀ ਹੋ ਜੂਗੀ। ਜਿਹੜਾ ਉਹ ਵਾਲਾ ਪੀਸ ਆ ਹਨਾ, ਦੋਨੋਂ ਪਾਸੇ ਬਾਰਡਰ ਹੈ, ਉਹਦਾ ਆਪਾਂ ਇਹਦੇ 'ਚ ਜੋੜ ਪਾ ਦਾਂਗੇ। ਹਾਂ, ਇਹ ਬਣ ਜਾਣਗੀਆਂ ਸਾਢੇ ਪੰਦਰਾਂ ਦੀਆਂ ਉਹਨਾਂ ਦੀਆਂ ਰੈਡੀ। ਇਹ ਕੱਪੜਾ ਜ਼ਿਆਦਾ ਹੈ ਲੈਂਥ ਇਹਦੀ, ਤੇ ਇੱਥੇ ਆਪਾਂ ਇਹਦੇ 'ਚ ਐਵੇਂ ਜੋੜ ਪਾ ਕੇ ਹਨਾ ਆਪਾਂ ਸਾਢੇ ਪੰਦਰਾਂ ਹੀ ਤਿਆਰ ਕਰਾਂਗੇ, ਵੱਧ ਨਹੀਂ ਕਰਦੇ ਹੈਗੇ।
ਹੁਣ ਇੱਧਰਲੀ ਸਾਈਡ ਆਪਾਂ ਇਸ ਤਰ੍ਹਾਂ ਇਹਦੇ 'ਚ ਜੋੜ ਪਾ ਕੇ ਮੋਢਾ ਰੈਡੀ ਕਰ ਲਾਂਗੇ, ਤਾਂ ਇੱਥੇ ਕੁ ਤੱਕ ਜੋੜ ਪੈ ਜਾਊਗਾ ਇਹਨਾਂ ਦੀ। ਉਹ ਆਪਾਂ ਪਲੇਨ ਕੱਪੜੇ ਦਾ ਜੋੜ ਪਾ ਦਾਂਗੇ, ਇੱਥੇ ਕੁ ਤੱਕ ਜੋੜ ਪਾ ਦਾਂਗੇ, ਕਿਉਂਕਿ ਮੂਰੀ ਤਾਂ ਉਹਨਾਂ ਦੀ ਬਣ ਜੂਗੀ ਇੱਥੋਂ।
ਕਿੱਥੇ ਤੱਕ? ਠੀਕ ਆ।
ਇਹ ਸਾਢੇ ਸੱਤ ਇੰਚ ਹੈਗਾ ਤੇ ਇੱਥੋਂ ਇਹ ਇੰਨਾ ਕੁ ਜੋੜ ਪੈ ਜੂਗਾ, ਇਹ ਇੰਨਾ ਕੁ ਜੋੜ ਪੈ ਜੂਗਾ। ਹੁਣ ਉਹ ਜਿਹੜੇ ਆਪਾਂ ਪਲੇਨ ਬਾਹਾਂ ਨੇਗੀਆਂ, ਉਹਦਾ ਜੋੜ ਪਾ ਕੇ ਆਹ ਬਾਹਾਂ ਬਣਾ ਦਿੰਦੇ ਆ ਇਹਨਾਂ ਦੀਆਂ। ਇਸ ਤਰ੍ਹਾਂ ਹੀ ਹੈ ਵੀ ਇਹ ਕੱਪੜੇ ਦਾ ਥੋੜ੍ਹਾ ਜਿਹਾ ਹਿਸਾਬ ਕਿਤਾਬ ਜ਼ਿਆਦਾ ਲਾਉਣਾ ਪੈ ਜਾਂਦਾ, ਤਾਂ ਹੀ ਮੈਂ ਪਹਿਲਾਂ ਸਲਵਾਰ ਦੀ ਕਟਿੰਗ ਕੀਤੀ ਆ, ਕਿਉਂਕਿ ਸਲਵਾਰ ਗੋਡਿਆਂ ਵਾਲੀ ਸੀ। ਜਿਵੇਂ ਹੁਣ ਆਹ ਬਾਹਾਂ ਨੇ, ਇਹਨਾਂ ਦੀ ਲੈਂਥ ਨਹੀਂ ਬਣਦੀ ਸੀ। ਹੁਣ ਇਹਦੇ 'ਚੋਂ ਆਪਾਂ ਕੱਪੜਾ ਕੱਢ ਕੇ ਹਨਾ ਉਹਦੇ 'ਚ ਮੋਢੇ ਬਣਾ ਦਾਂਗੇ। ਬਾਕੀ ਇਹ ਕੱਪੜੇ ਤੋਂ ਆਪਾਂ ਮਤਲਬ ਗਲੇ ਦੀ ਲੀਰ, ਗਲਾ ਅੱਗੇ ਵਾਲਾ ਪਿੱਛੇ ਵਾਲਾ ਸਾਰਾ ਉਹ ਚੀਜ਼ਾਂ ਬਣਾ ਲਾਂਗੇ, ਬੈਲਟ ਵਗੈਰਾ ਬਣ ਜੂਗੀ ਹਨਾ, ਇਹ ਉਹ ਕੰਮ ਆ ਜੂਗਾ ਪੂਰਾ ਪੂਰਾ ਹੀ ਸਰੂ, ਮਤਲਬ ਫਿਰ ਵੀ ਕੱਪੜਾ ਨਹੀਂ ਇਹਦੇ 'ਚੋਂ ਬਚਦਾ ਹੈਗਾ।
ਹੂੰ ਹੂੰ ਮਤਲਬ ਸਲਵਾਰ ਵੀ ਇਹਦੀ ਜ਼ਿਆਦਾ ਹੈਵੀ ਨਹੀਂ ਬਣਦੀ।
ਨਾ ਸਲਵਾਰ ਵੀ ਨਹੀਂ ਹੈਵੀ ਬਣਦੀ। ਬਾਕੀ ਕਮੀਜ਼ ਆ ਜਿਵੇਂ ਹੁਣ ਇਹ ਦੇਖੋ, ਇਹਦਾ ਘੇਰਾ ਪੂਰਾ ਪੂਰਾ ਜਿਹਾ ਤਿਆਰ ਬਣੂਗਾ ਤੇ ਲੈਂਥ ਵੀ ਇਹਨਾਂ ਦੀ ਪੂਰੀ ਪੂਰੀ ਤਿਆਰ ਬਣੂਗੀ।
ਆ ਨਿਚਲਾ ਹਿੱਸਾ ਉਹਦਾ ਆ ਗਿਆ, ਮੂਹਰਲਾ ਪੱਲਾ ਇਹ।
ਇਹ ਜਿਹੜਾ ਆਹ ਵਾਲਾ, ਇਹ ਅੱਗੇ ਵਾਲਾ ਪੀਸ ਆ ਗਿਆ, ਪਿੱਛੇ ਵਾਲਾ ਆ ਗਿਆ।
ਠੀਕ ਆ।
ਇਹ ਪੀਸ ਵੀ ਆਪਾਂ ਅਲੱਗ-ਅਲੱਗ ਕਰ ਲਏ। ਇਹਦੀ ਵੀ ਬਸ ਕੰਨੀ ਕੰਨੀ ਉਤਰੂਗੀ, ਕਿਉਂਕਿ ਜਿਹੜਾ ਉਹਨਾਂ ਦਾ ਘੇਰਾ ਬਸ ਕੰਨੀ ਤਾਰ ਕੇ ਤਿਆਰ ਹੋ ਜਾਊਗਾ।
ਲਓ ਜੀ, ਕੰਨੀਆਂ ਲਾਤੀਆਂ ਅਮਨ ਨੇ, ਜਿਵੇਂ ਕਿਹਾ ਸੀਗਾ ਵੀ ਇਹਦੀਆਂ ਸਿਰਫ ਕੰਨੀਆਂ ਕੰਨੀਆਂ ਲਾਉਣੀਆਂ ਨੇ, ਕਿਉਂ ਇੱਕ ਤਾਂ ਇਹ ਕੱਪੜਾ ਪੂਰਾ ਪੂਰਾ।
ਤੇ ਇਹ ਆਪਾਂ ਹੁਣ ਇਹਦੀ ਕਟਿੰਗ ਕਰ ਰਹੇ ਹਾਂਗੇ। ਤੇ ਸਾਢੇ ਸੱਤ ਆਪਾਂ ਨੇ ਮੋਢਾ ਲਿਆ ਇਹਨਾਂ ਦਾ, ਤੇ ਛਾਤੀ ਹੈਗੀ ਇਹਨਾਂ ਦੀ ਸਾਢੇ ਇੱਕੀ। ਇਹਨਾਂ ਨੇ ਖੁੱਲ੍ਹਾ ਕਰਨ ਵਾਸਤੇ ਕਿਹਾ ਤਾਂ ਆਪਾਂ ਨੇ ਬਾਈ ਇੰਚ ਤੇ ਨਿਸ਼ਾਨੀ ਲਾਈ ਹੈ ਇਹਦੀ। ਤੇ ਇੱਥੋਂ ਹੈਗਾ ਕਮਰ ਤੋਂ ਉੱਨੀ ਇੰਚ ਤੇ ਆਪਾਂ ਨੇ ਲਾਇਆ ਵੀਹ ਇੰਚ, ਤੇ ਇਹਨੂੰ ਆਪਾਂ ਸਾਢੇ ਵੀਹ ਕਰ ਦਾਂਗੇ। ਅੱਧਾ ਇੰਚ ਥੋੜ੍ਹਾ ਜਿਹਾ ਖੁੱਲ੍ਹਾ ਹੋਰ ਕਰਨਾ ਪਊ, ਕਿਉਂਕਿ ਇੱਥੇ ਪਲੋਈ ਦੇ ਵਿੱਚ ਵੀ ਕੱਪੜਾ ਜਾਊਗਾ, ਫਿਰ ਟਾਈਟ ਨਾ ਹੋ ਜਾਏ ਉਹਨਾਂ ਦਾ ਕਿਤੇ। ਤੇ ਇਹ ਸੀਨ ਹੈਗੀ ਇਹਨਾਂ ਦੀ ਸਾਢੇ ਚੌਦਾਂ ਲੰਬੀ, ਤੇ ਆਪਾਂ ਇਹ ਨਿਸ਼ਾਨੀ ਲਾਵਾਂਗੇ ਪੰਦਰਾਂ ਇੰਚ ਤੇ, ਕਿਉਂਕਿ ਅੱਧਾ ਇੰਚ ਇੱਧਰ ਸਿਲਾਈ ਦੇ ਵਿੱਚ ਆਊਗਾ ਕੱਪੜਾ। ਤੇ ਇੱਥੋਂ ਘੇਰਾ ਹੈਗਾ ਇਹਨਾਂ ਦਾ ਸਾਢੇ ਤੇਈ, ਤੇ ਇਹ ਆਪਾਂ ਕਰ ਦਾਂਗੇ ਚੌਵੀ ਕਰ ਦਾਂਗੇ, ਅੱਧਾ ਇੰਚ ਖੁੱਲ੍ਹਾ ਹੀ ਕਰ ਦਾਂਗੇ ਸੂਟ, ਕਿਉਂਕਿ ਉਹ ਕਹਿੰਦੇ ਟਾਈਟ ਨਾ ਹੋਵੇ, ਖੁੱਲ੍ਹਾ ਬੇਸ਼ੱਕ ਦੀ ਕਰ ਦਿਓ। ਤੇ ਪਲੋਈਆਂ ਹੈਗੀਆਂ ਨੇ ਇਹਨਾਂ ਦੀਆਂ ਗਿਆਰਾਂ ਇੰਚ ਤੇ ਰੈਡੀ, ਤੇ ਆਪਾਂ ਲਾਵਾਂਗੇ ਸਾਢੇ ਗਿਆਰਾਂ ਤੇ, ਤੇ ਸੱਤ ਇੰਚ ਦੀ ਲੰਬੀ ਸਾਢੇ ਤਿੰਨ ਚੌੜਾਈ ਇਹਨਾਂ ਦੀ ਇਸ ਤਰ੍ਹਾਂ। ਤੇ ਆਹ ਵਾਲੀ ਜਿਹੜੀ ਟੇਢੀ ਪਲੋਈ ਹੁੰਦੀ ਆ, ਇਹ ਪਾਵਾਂਗੇ ਆਪਾਂ ਢਾਈ ਇੰਚ ਤੇ ਇਸ ਤਰ੍ਹਾਂ। ਤੇ ਇਹ ਵਾਲੀ ਪਲੋਈ ਆਊਗੀ ਆਪਣੀ ਦੋ ਇੰਚ ਤੇ। ਤੇ ਇੱਥੋਂ ਆਪਾਂ ਪਾਵਾਂਗੇ ਇਹਨੂੰ ਛੇ ਇੰਚ ਤੇ। ਕਮਰ ਤੇ ਆ, ਬਿਲਕੁਲ ਕਮਰ ਤੇ ਆ ਜਾਂਦੀ ਹੈ ਇਹ, ਜਿੱਥੇ ਆਪਾਂ ਕਮਰ ਦੀ ਸਟਿਚਿੰਗ ਲਾਉਣੇ ਆ ਫਿਟਿੰਗ ਦੀ। ਤੇ ਇੱਥੋਂ ਆਪਾਂ ਪਾਵਾਂਗੇ ਇੱਕ ਇੰਚ ਦੀ ਕਾਟ ਤੇ ਇੱਕ ਇੰਚ ਦੀ ਹੋਈ ਪਿੱਛੇ ਵਾਲੀ ਕਾਟ ਆ। ਇੱਥੋਂ ਆਪਾਂ ਨੇ ਇਹ ਕਾਟ ਇਸ ਤਰ੍ਹਾਂ ਘੁਮਾ ਦੇਣੀ ਹੈ ਤੇ ਇਹ ਵਾਲੀ ਕਾਟ ਆਪਾਂ ਇੱਥੋਂ ਇਸ ਤਰ੍ਹਾਂ ਘੁਮਾ ਦੇਣੀ ਹੈ। ਠੀਕ ਹੈ ਜੀ, ਇਹ ਹੋ ਗਈਆਂ ਇਹਦੀਆਂ ਕਾਟਾਂ। ਤੇ ਆਪਾਂ ਹੁਣ ਇਹਨੂੰ ਕੱਟ ਲਈਏ। ਕੱਪੜਾ ਮੈਂ ਹਮੇਸ਼ਾ ਵੱਧ ਹੀ ਛੱਡਦੀ ਹੁੰਦੀ ਆ, ਇਹ ਤਾਂ ਮੈਂ ਇਕੱਲੀ ਕੰਨੀ ਕੰਨੀ ਲਾਹੀ ਆ, ਬਾਅਦ ਚੋਂ ਕੱਟ ਦਾਂਗੇ ਚਲੋ ਜਿਹੜਾ ਕੱਪੜਾ ਵਾਧੂ ਹੋਊਗਾ, ਕਿਉਂਕਿ ਕਈ ਵਾਰ ਜੇ ਸੂਟ ਟਾਈਟ ਹੋ ਜੇ ਫਿਰ ਖੁੱਲ੍ਹਾ ਕਰਨ ਵਾਸਤੇ ਆਪਾਂ ਨੂੰ ਵਿੱਚ ਮਾਰਜਨ ਹੋਣਾ ਜ਼ਰੂਰੀ ਆ, ਚਾਹੀਦਾ ਹੀ ਚਾਹੀਦਾ। ਤੇ ਇੱਥੋਂ ਆਪਾਂ ਇਹ ਵਾਲੀ ਕਾਟ ਇਸ ਤਰ੍ਹਾਂ ਪਾ ਦਾਂਗੇ। ਇਹ ਆ ਗਿਆ ਆਪਣਾ ਬੈਕ ਵਾਲਾ ਪੱਲਾ। ਠੀਕ ਹੈ ਜੀ, ਤੇ ਇੱਥੇ ਆਪਾਂ ਕੱਟ ਲਗਾ ਲਾਂਗੇ ਚਾਕ ਫੋਲਡ ਕਰਨ ਵਾਸਤੇ। ਤੇ ਇਹ ਆਪਾਂ ਲਗਾ ਦਾਂਗੇ ਇੱਥੇ ਕੱਟ ਪਲੋਈ ਦਾ। ਤੇ ਇਹ ਵਾਲੀਆਂ ਉੱਪਰਲੀਆਂ ਪਲੋਈਆਂ ਆ ਗਈਆਂ। ਤੇ ਗਲਾ ਇਹਨਾਂ ਦਾ ਬਣੂਗਾ ਜਿਵੇਂ ਮਤਲਬ ਇਹ ਬਣਿਆ ਹੋਇਆ ਗਲਾ ਉਸੇ ਤਰੀਕੇ ਨਾਲ। ਤੇ ਇੱਥੇ ਆਪਾਂ ਨਿਸ਼ਾਨੀ ਇਸ ਤਰ੍ਹਾਂ ਲਗਾ ਕੇ ਪਿੱਛੇ ਵਾਲੀ ਸਾਈਡ ਪੱਲੇ ਤੇ। ਤੁਸੀਂ ਦੱਸਿਓ ਵੀ ਤੁਹਾਨੂੰ ਇਹ ਸ਼ਾਲ ਸੂਟ ਆ ਜਿਹੜਾ ਕੱਟਣ ਦਾ ਤਰੀਕਾ ਕਿਵੇਂ ਲੱਗਿਆ। ਤੇ ਵੀਡੀਓ ਨੂੰ ਪੂਰਾ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਲਓ ਜੀ, ਇਹ ਆਪਣੀਆਂ ਨਿਸ਼ਾਨੀਆਂ ਹੋ ਗਈਆਂ ਸਾਰੀਆਂ ਪਲੋਈਆਂ ਦੀਆਂ, ਅੱਗੇ ਵਾਲੀਆਂ ਪਿੱਛੇ ਵਾਲੀਆਂ।
ਤੇ ਇਸ ਤਰ੍ਹਾਂ ਆਪਾਂ ਬਸ ਪੀਸ ਕਰਕੇ ਅਲੱਗ-ਅਲੱਗ ਹਨਾ, ਇਹ ਸੂਟ ਆਪਾਂ ਇਸ ਤਰ੍ਹਾਂ ਕੱਟ ਸਕਦੇ ਹਾਂ। ਕਈ ਭੈਣਾਂ ਉਲਝ ਜਾਂਦੀਆਂ ਨੇ ਇਹ ਵਾਲਾ ਸੂਟ ਕੱਟਣ ਵੇਲੇ, ਜੋ ਸ਼ੁਰੂ ਸ਼ੁਰੂ ਤੋਂ ਕੰਮ ਸਿੱਖਦੀਆਂ ਨੇ ਉਹ ਉਲਝ ਜਾਂਦੀਆਂ ਨੇ, ਮਤਲਬ ਜਿਨ੍ਹਾਂ ਦਾ ਕੰਮ ਕਰਿਆ ਹੋਇਆ ਹੁੰਦਾ ਉਹਨਾਂ ਨੂੰ ਤਾਂ ਪਤਾ ਹੁੰਦਾ ਵੀ ਕਿਹੜੀ ਚੀਜ਼ ਕਿਵੇਂ ਕਰਨੀ ਆ ਆਪਾਂ ਨੇ। ਲਓ ਜੀ, ਆਹ ਆਪਣੀਆਂ ਜਿਹੜੀਆਂ ਬਾਹਾਂ ਸੀਗੀਆਂ ਹਨਾ, ਸਲਵਾਰ ਵਾਲੇ ਉਹਦੇ ਨਾਲੋਂ ਪੀਸ ਨਾਲੋਂ ਕੱਪੜਾ ਬਚਿਆ ਸੀ, ਉਹਦੀਆਂ ਆਪਾਂ ਨੇ ਬਾਹਾਂ ਕਰਤੀਆਂ ਸੀ। ਆਹ ਜਿਹੜੀਆਂ ਬਾਹਾਂ ਨੇ ਉਹਦੇ 'ਚੋਂ ਆਪਾਂ ਨੇ ਆਹ ਵਾਲੀ ਇਹਦੇ ਪੀਸ ਕੱਟ ਲਏ, ਜਿਹੜਾ ਇਹਦੇ ਮੋਢਿਆਂ 'ਚ ਜੋੜ ਪਊਗਾ, ਤੇ ਇੱਥੇ ਆਪਾਂ ਇਹਦੇ ਨਾਲ ਐਵੇਂ ਜੋੜ ਲਾ ਲਾਂਗੇ। ਆਹ ਬਾਰਡਰ ਨਾਲ ਆਪਾਂ ਨੇ ਬਾਰਡਰ ਮਿਲਾ ਕੇ ਜੋੜ ਲਾ ਲਾਂਗੇ ਇਹਦਾ, ਇਸ ਤਰ੍ਹਾਂ ਹੀ ਮਿਲ ਜੂ ਬਾਰਡਰ। ਜਿਵੇਂ ਆਹ ਵਾਲਾ ਸਿੱਧਾ ਪਾਸੇ ਦਾ ਹਨਾ, ਇਹ ਇਸ ਤਰ੍ਹਾਂ ਬਾਰਡਰ ਨਾਲ ਬਾਰਡਰ ਮਿਲਾ ਕੇ ਹਨਾ, ਇਸ ਤਰ੍ਹਾਂ ਆਪਾਂ ਜੋੜ ਲਾ ਲਾਂਗੇ ਇਹਦਾ। ਤੇ ਇਹ ਮੋਢਾ ਪੂਰਾ ਆ ਜਾਊਗਾ ਆਪਣਾ, ਚਾਰੇ ਪੀਸ ਪੈ ਜਾਣਗੇ ਇਹਦੇ 'ਚ, ਚਾਰ ਪੀਸ ਪੈਣਗੇ। ਤੇ ਇਹ ਜਿਹੜਾ ਹੁਣ ਬਾਹਾਂ ਵਾਲਾ ਕੱਪੜਾ ਸੀ ਹਨਾ, ਤੇ ਹੋਰ ਆਪਾਂ ਨੂੰ ਕੋਈ ਤੋਂ ਵੀ ਕੱਪੜਾ ਨਹੀਂ ਬਚਿਆ ਹੈਗਾ, ਇਹ ਉਹੀ ਬਾਹਾਂ ਵਾਲਾ ਕੱਪੜਾ ਜਿਹੜੀਆਂ ਆਪਾਂ ਨੇ ਦੋ ਬਾਹਾਂ ਦਾ ਆਹ ਬਾਰਡਰ ਦੋਨੋਂ ਸਾਈਡ ਤੇ ਸੀਗਾ, ਬਾਹਾਂ ਦੀ ਲੰਬਾਈ ਨਹੀਂ ਬਣਦੀ ਸੀ, ਉਹਦੇ 'ਚੋਂ ਆਪਾਂ ਇਹਦੀ ਬੈਲਟ ਕੱਢ ਲਾਂਗੇ। ਸਾਢੇ ਚੌਵੀ ਇਹਨਾਂ ਦੀ ਬੈਲਟ ਤਿਆਰ ਹੈ, ਤੇ ਸਾਢੇ ਚਾਰ ਇੰਚ ਦੀ ਆਪਾਂ ਨੇ ਲੰਬੀ ਲਾਉਣੀ ਹੈ, ਸਾਢੇ ਚੌਵੀ ਚੌੜੀ ਲਾਉਣੀ ਹੈ, ਤੇ ਇਹ ਆਪਾਂ ਸਾਢੇ ਪੱਚੀ ਕੱਟ ਲਾਂਗੇ। ਤੇ ਇਹ ਆਪਾਂ ਨੇਫੇ ਵਾਲੀ ਸਾਈਡ ਕਰ ਦਾਂਗੇ ਪ੍ਰਿੰਟ, ਤੇ ਇਹ ਬੈਕ ਸਾਈਡ ਕਰ ਦਾਂਗੇ। ਤੇ ਬਾਕੀ ਆਹ ਜਿਹੜਾ ਕੱਪੜਾ ਬਚੂਗਾ ਇਹ ਮੂਹਰੀਆਂ ਤੇ ਗਲੇ ਤੇ ਇਹ ਉੱਧਰ ਕੰਮ ਆ ਜਾਊਗਾ। ਇਸ ਤਰ੍ਹਾਂ ਤੁਸੀਂ ਵੀ ਸੂਟ ਇਹ ਕੱਟ ਸਕਦੇ ਹੋ ਸ਼ਾਲ ਵਾਲਾ। ਤੇ ਇਹਦੇ 'ਚ ਹੁਣ ਆਪਾਂ ਗਲੇ ਵਗੈਰਾ ਦੀਆਂ ਤੇ ਮੂਹਰੀਆਂ ਵਗੈਰਾ ਦੇ ਕੰਮ ਲਵਾਂਗੇ। ਤੇ ਇਹ ਹੋ ਗਈ ਆਪਣੀ ਬੈਲਟ। ਤੇ ਥੋੜ੍ਹਾ ਕੱਪੜਾ ਹਨਾ, ਜਿਹੜੇ ਆਪਾਂ ਨੇ ਗੋਡੇ ਉਤਾਰੇ ਸੀ, ਮਤਲਬ ਉਹਦੇ ਨਾਲੋਂ ਵੀ ਲੰਬੀ ਲੀਰ ਬਚੂਗੀ, ਉਹ ਵੀ ਮੂਹਰੀਆਂ ਤੇ ਕੰਮ ਆ ਸਕਦੀ ਹੈ। ਚਲੋ ਇੰਨਾ ਕੀ ਬਸ ਇਹਦੇ 'ਚੋਂ ਕੱਪੜਾ ਬਚੂਗਾ, ਬਾਹਲਾ ਕੱਪੜਾ ਨਹੀਂ ਇਹਦੇ 'ਚੋਂ ਬਚਦਾ ਹੈਗਾ। ਜਿਵੇਂ ਆਪਣੇ ਆਮ ਸੂਟ ਹੁੰਦੇ ਨੇ ਉਹਨਾਂ 'ਚੋਂ ਕੱਪੜਾ ਜ਼ਿਆਦਾ ਬਚ ਜਾਂਦਾ ਹੈਗਾ। ਜਿਵੇਂ ਆਹ ਵਾਲੇ ਗੋਡੇ ਰਹਿ ਗਏ ਸੀ ਕੱਟਣ ਵਾਲੇ ਆਪਣੇ, ਤੇ ਗੋਡੇ ਆਪਾਂ ਕੱਟ ਲਾਂਗੇ। ਇਹਨਾਂ ਦੀ ਸਾਢੇ ਛੇ ਇੰਚ ਦੀ ਮੂਹਰੀ ਆ, ਆਪਾਂ ਬਾਰਾਂ ਇੰਚ ਦੇ ਗੋਡੇ ਕੱਟ ਲਾਂਗੇ, ਕਿਉਂਕਿ ਦੋ ਦੋ ਇੰਚ ਕੱਪੜਾ ਉੱਧਰੋਂ ਵੀ ਲਾਹਿਆ ਹੋਇਆ ਆਪਣਾ ਮੂਹਰੀ ਦਾ। ਇਹਦੇ 'ਚ ਬਸ ਇੰਨੀ ਪੱਟੀ ਲਹੂਗੀ, ਇਹ ਵੀ ਆਪਾਂ ਮੂਹਰੀਆਂ ਤੇ ਲਾ ਸਕਦੇ ਹਾਂ, ਉਹਦੇ 'ਚੋਂ ਵੀ ਕੱਪੜਾ ਆਪਾਂ ਨੂੰ ਬਚ ਗਿਆ ਹਨਾ ਮੂਹਰੀਆਂ ਤੇ ਲਾਉਣ ਵਾਸਤੇ ਥੋੜ੍ਹਾ ਜਿਹਾ।
ਵੀ ਜਿਵੇਂ ਸੌਲ ਦਾ ਸੂਟ ਬਣਾਉਣਾ, 'ਚ ਕੱਪੜਾ ਘੱਟ ਹੋਵੇ ਤਾਂ ਆਪਾਂ ਇਸ ਤਰੀਕੇ ਨਾਲ ਉਹ ਕੱਪੜਾ ਪੂਰਾ ਕਰ ਸਕਦੇ ਹਾਂ ਨਾ, ਗੋਡਿਆਂ 'ਚ ਕੱਪੜਾ ਪਾ ਕੇ ਬਾਹਾਂ 'ਚ ਜੋੜ ਲਾ ਕੇ ਹੈ ਨਾ।
ਹਾਂ, ਬਾਹਾਂ 'ਚ ਜੋੜ ਲਾਉਣਾ ਪੈਂਦਾ ਕਿਉਂਕਿ ਮੋਢਾ ਨਹੀਂ ਪੂਰਾ ਬਣਦਾ ਇਹਦਾ, ਪਣਾ ਥੋੜ੍ਹਾ ਜਿਹਾ ਘੱਟ ਹੁੰਦਾ ਕੱਪੜੇ ਦਾ। ਲਓ ਜੀ, ਇਹ ਆਪਣੀਆਂ ਮੂਹਰੀਆਂ ਥੱਲੇ ਕੱਪੜਾ ਲੱਗ ਜੂਗਾ।
ਕਿਉਂਕਿ ਇਹਦੀ ਇੱਕ ਇੱਕ ਲੀਰ ਕੀਮਤੀ ਹੁੰਦੀ ਹੈ ਇਹ ਵਾਲੇ ਸੂਟ ਦੀ।
ਇਹ ਜੋ ਕੱਪੜਾ ਨਹੀਂ ਰੱਖ ਸਕਦੇ ਦਰਜੀ।
ਰੱਖ ਕੇ ਤਾਂ ਆਪਾਂ ਨੇ ਕਰਨਾ ਵੀ ਕੀ ਆ। ਮੈਂ ਤਾਂ ਕਦੇ ਅਗਲੇ ਦਾ ਰੱਖਿਆ, ਮੈਂ ਤਾਂ ਮੋੜ ਦਿੰਦੀ ਹੁੰਦੀ ਆ।
ਚਲੋ ਇਹ ਤਰੀਕਾ ਜਿਹੜਾ ਸੌਲ ਵਾਲਾ ਆਪਣਾ ਕੱਪੜਾ ਹੁੰਦਾ ਨਾ, ਪੂਰਾ ਪੂਰਾ ਕੱਪੜਾ ਹੁੰਦਾ, ਜਿਵੇਂ ਅਮਨ ਨੇ ਦੱਸਿਆ ਵੀ।
ਇਹ ਹੋ ਗਈ ਸਲਵਾਰ ਇਹਨਾਂ ਦੀ ਤੇ ਇਹ ਹੋ ਗਏ ਗੋਡੇ,
ਇਹਨਾਂ 'ਚ ਕੱਪੜਾ ਪਊ ਗੋਡਿਆਂ 'ਚ ਨਾ,
ਇਹ ਹੋ ਗਈ ਬੈਲਟ। ਨਹੀਂ ਬਸ ਇਹ ਤਾਂ ਪੂਰਾ ਪੂਰਾ ਬਣ ਗਿਆ।
ਗੋਡਿਆਂ 'ਚ ਵੀ ਕੱਪੜਾ ਪਊਗਾ।
ਤੇ ਬਾਹਾਂ ਵੀ ਆਪਣੀਆਂ ਕੱਟੀਆਂ ਗਈਆਂ, ਇਹ ਬਾਹਾਂ ਹੋ ਗਈਆਂ, ਇਹਨਾਂ ਦਾ ਜੋੜ ਵੀ ਕੱਟ ਲਿਆ। ਤੇ ਇਹ ਵਾਲਾ ਹੋ ਗਿਆ ਕਮੀਜ਼, ਕਮੀਜ਼ ਦੀਆਂ ਕਾਟਾਂ ਵੀ ਆਪਣੀ ਪ੍ਰੋਪਰ ਤਿਆਰ ਨੇ। ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਸਟਿਚ। ਤੇ ਇਹ ਵਾਲਾ ਕੱਪੜਾ ਜਿਹੜਾ ਇਹ ਗਲੇ ਤੇ ਮੂਹਰੀਆਂ ਤੇ ਆਪਾਂ ਕੰਮ ਲਵਾਂਗੇ। ਤੇ ਆਹ ਆਹ ਪੀਸ ਵੀ ਵੈਸੇ ਗਲੇ ਤੇ ਕੰਮ ਆ ਜਾਂਦੇ, ਕਈ ਵਾਰ ਛੋਟੇ ਰਹਿ ਜਾਂਦੇ ਨੇ ਮੋਢਿਆਂ ਵਾਲੇ ਪੀਸ। ਲਓ ਜੀ, ਬਸ ਆਹੀ ਆਹ ਕਾਤਰਾਂ ਬਚੀਆਂ ਨੇ ਇਹ ਚੋਂ। ਪੂਰਾ ਪੂਰਾ ਹੀ ਬਣਦਾ ਇਹ ਤਾਂ ਬਸ ਸੂਟ, ਇਹ ਚੋਂ ਕੁਛ ਨਹੀਂ ਬਚਦਾ ਕੱਪੜਾ।
ਓਕੇ ਜੀ।
ਕਿਉਂ ਕਈ ਵਾਰ ਭੈਣਾਂ ਕਹਿੰਦੀਆਂ ਨੇ ਸਲਵਾਰ ਹੌਲੀ, ਤਾਂ ਇਹ ਸਲਵਾਰ ਦਾ ਕੱਪੜਾ ਮਤਲਬ ਪਣਾ ਹੀ ਛੋਟਾ ਹੁੰਦਾ, ਇਹ ਸਲਵਾਰ ਹੌਲੀ ਹੀ ਬਣਦੀ ਆ, ਬਾਹਲੀ ਭਾਰੀ ਨਹੀਂ ਬਣਦੀ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।
ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਵਧੀਆ ਲੱਗੀ ਵੀਡੀਓ? ਜੇਕਰ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਤੇ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਤੇ ਵਿੱਚ ਦੀ ਜਿਵੇਂ ਜਿਵੇਂ ਆਪਾਂ ਨੂੰ ਟਾਈਮ ਲੱਗਦਾ, ਆਪਾਂ ਕਢਾਈ ਦੀਆਂ ਕਲਾਸਾਂ ਵੀ ਪਾਉਂਦੇ ਰਹਾਂਗੇ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।